ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ ਜੀ? ਉਮੀਦ ਕਰਦਾ ਸਾਰੇ ਠੀਕ ਹੋਵੋਗੇ। ਦੋਸਤੋ, ਜਿਵੇਂ ਕਿ ਤੁਹਾਨੂੰ ਪਤਾ ਕਿ ਰੱਖੜੀ ਦਾ ਜਿਹੜਾ ਤਿਉਹਾਰ ਆ, ਉਹ ਨੇੜੇ ਆ ਰਿਹਾ ਤੇ ਅਸੀਂ ਰੱਖੜੀ ਦੇ ਤਿਉਹਾਰ ਤੇ ਬਹੁਤ ਸੋਹਣੀ ਆ ਜਿਹੜੀ ਗਿਫਟ ਆਈਟਮ ਲੈ ਕੇ ਆਏ ਆ ਤੁਹਾਡੇ ਸਾਹਮਣੇ। ਦੇਖੋ, ਤੁਸੀਂ ਦੇਖ ਸਕਦੇ ਹੋ, ਇਹ ਨੇ ਜੀ ਕੱਪ, ਫੈਂਸੀ ਕੱਪ ਨੇ ਜੀ ਤੇ ਇਹਦੇ ਉੱਪਰ ਲਿਖਿਆ ਮੇਰਾ ਪਿਆਰਾ ਵੀਰ। ਇਹ ਭੈਣਾਂ ਨੇ ਜਿਹੜੀਆਂ ਆਪਣੇ ਵੀਰ ਨੂੰ ਗਿਫਟ ਕਰ ਸਕਦੀਆਂ ਨੇ ਤੇ ਨਾਲ ਇਹਦੇ ਵਿੱਚ ਮਿਲੂਗਾ ਚਾਬੀ 'ਚ ਪਾਉਣ ਵਾਲਾ ਛੱਲਾ, ਉਹਦੇ ਉੱਪਰ ਵੀ ਸੇਮ ਇਸੇ ਲਾਈਨਾਂ ਦਾ ਬਣਿਆ ਹੋਊਗਾ ਪ੍ਰਿੰਟ ਜੀ, ਮੇਰਾ ਪਿਆਰਾ ਵੀਰ। ਤੇ ਆਹ ਕੱਪ ਆ ਜੀ, ਇਹਦੇ ਉੱਪਰ ਲਿਖਿਆ ਮੇਰੀ ਪਿਆਰੀ ਭੈਣ। ਇਹ ਵੀਰ ਨੇ ਜਿਹੜੇ ਉਹ ਆਪਣੀ ਭੈਣ ਨੂੰ ਰੱਖੜੀ ਦੇ ਤਿਉਹਾਰ ਤੇ ਗਿਫਟ ਕਰ ਸਕਦੇ ਨੇ ਤੇ ਇਹਦੇ ਨਾਲ ਵੀ ਤੁਹਾਨੂੰ ਛੱਲਾ ਮਿਲੂਗਾ ਜੀ ਚਾਬੀ 'ਚ ਪਾਉਣ ਵਾਲਾ ਤੇ ਉਹਦੇ ਉੱਪਰ ਵੀ ਸੇਮ ਇਹੀ ਪ੍ਰਿੰਟ ਕੀਤਾ ਹੋਇਆ। ਬਹੁਤ ਵਧੀਆ ਚੀਜ਼ ਆ ਜੀ। ਇਹਦੇ ਵਿੱਚ ਤੁਹਾਨੂੰ ਮਿਲੂਗਾ ਕਲਰ, ਰੈੱਡ ਮਿਲ ਜੂਗਾ, ਪਿੰਕ ਮਿਲ ਜੂ, ਯੈਲੋ, ਔਰੇਂਜ, ਫਰੋਜੀ ਤੇ ਚਾਰ ਕਲਰ ਨੇ ਇਹਦੇ ਵਿੱਚ ਜੀ। ਤੇ ਇਹ ਤੁਹਾਨੂੰ 150 ਰੁਪਏ ਦੀ ਰੇਂਜ 'ਚ ਪੈਣਾ ਵਾ ਕੱਪ ਤੇ ਨਾਲ ਚਾਬੀ 'ਚ ਪਾਉਣ ਵਾਲਾ ਛੱਲਾ ਵਾ। ਪੱਕਾ ਪ੍ਰਿੰਟ ਆ, ਚੀਜ਼ ਵਧੀਆ ਵਰਤਣ ਵਾਲੀ ਆ। ਤੁਸੀਂ ਸੈਲਫ ਦੇ ਉੱਪਰ, ਕੰਸ ਦੇ ਉੱਪਰ ਵੀ ਰੱਖ ਸਕਦੇ ਹੋ, ਸੋਹਣੀ ਲੱਗਦੀ ਆ ਕਮਰੇ ਦੇ ਵਿੱਚ ਵੀ ਪਈ। ਤੇ ਇਹ ਤੁਹਾਨੂੰ ਇਦਾਂ ਪੂਰਾ ਮਿਲੂਗਾ ਗਿਫਟ 150 ਰੁਪਏ ਰੇਂਜ 'ਚ। ਜੇ ਤੁਸੀਂ ਵੀਡੀਓ ਨੂੰ ਸ਼ੇਅਰ ਕਰਦੇ ਹੋ ਤਾਂ ਤੁਹਾਨੂੰ ਮਿਲੂਗਾ 130 ਰੁਪਏ ਦਾ, 20 ਰੁਪਏ ਡਿਸਕਾਊਂਟ ਹੋ ਜਾਣਗੇ ਵੀਡੀਓ ਸ਼ੇਅਰ ਕਰਨ ਤੇ। ਤੇ ਆਪਣੇ ਕੋਲ ਬਹੁਤ ਪਿਆ, ਜੇ ਕਿਸੇ ਨੂੰ ਜਿੰਨੀ ਵੀ ਲੋੜ ਆ, ਇੱਕ, ਦੋ, ਚਾਰ, ਤੁਸੀਂ ਮੈਨੂੰ ਕਮੈਂਟ ਬਾਕਸ ਦੇ ਵਿੱਚ ਦੱਸ ਸਕਦੇ ਹੋ, ਪਰਸਨਲ ਮੈਸੇਜ ਵੀ ਕਰ ਸਕਦੇ ਹੋ। ਪਿੰਡ ਧਮੋਟ ਦੇ ਵਿੱਚ ਹੋਮ ਡਿਲੀਵਰੀ ਬਿਲਕੁਲ ਫ੍ਰੀ ਆ। ਜੇ ਕੋਈ ਆਲੇ ਦੁਆਲੇ ਦੇ ਪਿੰਡ ਦੀ ਮੇਰੀ ਵੀਡੀਓ ਦੇਖਦਾ, ਉਹਨਾਂ ਨੇ ਲੈਣਾ ਵਾ, ਤਾਂ ਤੁਹਾਨੂੰ ਪਿੰਡ ਆਉਣਾ ਪੈਣਾ ਜੀ। 150 ਰੁਪਏ ਰੇਂਜ 'ਚ ਆ, ਵੀਡੀਓ ਸ਼ੇਅਰ ਕਰਨ ਤੇ 130 ਰੁਪਏ ਦਾ ਜੀ। ਆਹ ਲਓ, ਬਹੁਤ ਵਧੀਆ ਚੀਜ਼ ਆ ਜੀ, ਵਰਤਣ ਵਾਲੀ ਚੀਜ਼ ਆ, ਸੋਹਣੀ ਚੀਜ਼ ਆ, ਬਿਲਕੁਲ ਨਵੀਂ ਆਈਟਮ ਆਈ ਆ ਜੀ ਬਿਲਕੁਲ ਮਾਰਕੀਟ ਦੇ ਵਿੱਚ। ਅਸੀਂ ਕਿਹਾ ਵੀ ਚਲੋ ਇਸ ਵਾਰ ਆਹ ਸ਼ੁਰੂ ਕਰੀਏ ਆਪਾਂ ਨਾ, ਥੋੜ੍ਹਾ ਥੋੜ੍ਹਾ ਆਪਾਂ ਇਦਾਂ ਵੇਚਣਾ। ਤੇ ਆਹ ਲਓ ਜੀ, ਕਲਰ ਵਿੱਚ ਬਹੁਤ ਵਧੀਆ, ਰੈੱਡ ਬਹੁਤ ਵਧੀਆ ਪਿਆਰਾ, ਵਰਤਣ ਵਾਲੀ ਚੀਜ਼ ਆ। ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ। ਜੇ ਕਿਸੇ ਨੂੰ ਲੋੜ ਆ ਭਾਈ, ਕਿਸੇ ਭੈਣ ਨੂੰ ਜਾਂ ਕਿਸੇ ਵੀਰ ਨੂੰ ਗਿਫਟ ਕਰਨਾ ਵਾ, ਤਾਂ ਮੈਨੂੰ ਦੱਸ ਦਿਓ ਕਮੈਂਟ ਬਾਕਸ ਦੇ ਵਿੱਚ, ਪਰਸਨਲ ਵੀ ਤੁਸੀਂ ਮੈਸੇਜ ਕਰ ਸਕਦੇ ਹੋ ਜੀ ਤੇ ਲੈ ਆ ਸਕਦੇ ਹੋ। ਤੇ ਜਿਹੜੇ ਛੱਲੇ ਬਣੇ ਹੋਏ ਨੇ ਵੀ ਬਹੁਤ ਵਧੀਆ ਨੇ, ਪੱਕੇ ਪ੍ਰਿੰਟ ਨੇ। ਤੁਸੀਂ ਚਾਬੀ ਦੇ ਵਿੱਚ, ਗੱਡੀ ਦੀ ਚਾਬੀ, ਜੋ ਵੀ ਕਿਤੇ ਵੀ ਪਾ ਸਕਦੇ ਹੋ। ਛੱਲਾ ਚਾਬੀ 'ਚ ਪਾਉਣ ਵਾਲਾ ਬਹੁਤ ਵਧੀਆ ਚੀਜ਼ ਆ, ਸਾਰਿਆਂ ਨਾਲ ਛੱਲੇ ਨਾਲ ਨੇ ਤੇ ਨਾਲ ਦੀ ਸੇਮ ਪ੍ਰਿੰਟ ਨੇ। ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।